ਪਿੰਡ ਬੋਰਜ ਹਸਨ ਦੇ ਦਰਿਆਈ ਕੰਡੇ ਦੇ ਏਰੀਏ ਤੇ ਅਸੀਂ ਖੜੇ ਆ ਜੀ ਜਿੱਥੇ ਜਿਹੜੇ ਘਰ ਜਿਹੜੇ ਹੈਗੇ ਆ ਜਿਹਦੇ ਜ਼ਿਆਦਾ ਪ੍ਰਭਾਵਿਤ ਹੁੰਦੇ ਆ ਪਾਣੀ ਦੀ ਮਾਰ ਦੇ ਨਾਲ ਕੱਲਾ ਤਾਂ ਦਰਿਆ ਦਾ ਜਾਜਾ ਲੈ ਲੀਏ ਜੀ ਦਰਿਆ ਦਾ ਜਾਜਾ ਕੀ ਹੈਗਾ ਆ ਤੇ ਇਹ ਸਾਰੇ ਸਾਰੇ ਜਿਹੜੇ ਲੋਕ ਬੈਠੇ ਹੋਏ ਨੇ ਇਹ ਦਰਿਆ ਦੇ ਵਿੱਚ ਬੈਠੇ ਨੇ ਜਦੋਂ ਵੀ ਕਿਤੇ ਪਾਣੀ ਆਉਂਦਾ ਤੇ ਇਹ ਪਾਣੀ ਦੇ ਵਿੱਚ ਘਰ ਜਿਹੜੇ ਹੈਗੇ ਆ ਲਗਭਗ ਸਭ ਤੋਂ ਪਹਿਲਾਂ ਮਾਰ ਹੀ ਇਸ ਘਰਾਂ ਨੂੰ ਪੈਂਦੀ ਹੈ। ਬਈ ਕਿੰਨੇ ਕੁ ਫੁੱਟ ਪਾਣੀ ਆ ਜਾਂਦਾ ਇੱਥੇ? 4-5 ਫੁੱਟ ਪਾਣੀ ਆ ਜਾਂਦਾ ਜੀ। 4-5 ਫੁੱਟ ਘਰਾਂ ਦੇ ਵਿੱਚ? ਹਾਂਜੀ। ਅਕਾ ਭਾਈ ਕਿੰਨੇ ਘਰ ਨੇ ਇੱਥੇ ਤੁਹਾਡੇ ਲੱਗ ਬੰਨੇ? ਲੱਗਿਆ ਜੀ 22-23 ਘਰ ਹੈਗੇ ਆ। 22-23 ਘਰ ਨੇ? ਹਾਂਜੀ। ਇਹ ਉਹ ਦੁਹੇਰ ਜਿਹੜਾ 18-19 ਦੇ ਵਿੱਚ ਖੜਾ ਆਏ ਸੀ। ਹਾਂਜੀ। 19 ਦੇ ਵਿੱਚ ਨਾ 19 ਕੀ ਵਿੱਚ? ਹਾਂਜੀ ਹਾਂਜੀ। ਉਸ ਟਾਈਮ ਵਾਵਾ ਪਾਣੀ ਇੱਥੇ ਖੜਾ ਸੀਗਾ। ਬਹੁਤ ਸੀ ਆ ਜੀ ਤਾਂ ਪਾਣੀ 7-8 ਫੁੱਟ ਡੀਗਾ ਇੱਥੇ ਉਹਦਾ ਬੰਨ੍ਹ ਉੱਪਰੋਂ ਵੀ ਹੰਡਾ ਲਾ ਪਿਆ ਸੀ ਆ ਜਿਹੜਾ ਉੱਪਰਲਾ ਬੰਨ੍ਹ ਸੀ ਐਸ ਪੰਨ ਤੋਂ ਉੱਪਰ ਸੀਗਾ ਹਾਂ ਉਦੋਂ ਅਸੀਂ ਇੱਥੇ ਸੀਗੇ ਅਵੇਲੇਬਲ ਹੀ ਸੀ ਨਾਲ ਹੀ ਸੀ ਅਸੀਂ ਹਾਂਜੀ ਤੇ ਭਾਈ ਹੁਣ ਪਾਣੀ ਦੀ ਸਥਿਤੀ ਕੀ ਚੱਲਦੀ ਪਈ ਇੱਥੇ ਪਾਣੀ ਤੇ ਜੀ ਇਹ ਦਰਿਆਜ ਹੈ ਤੇਜ਼ ਹੈ ਜੀ ਹਾਂਜੀ ਅੱਛਾ ਜੀ ਹਾਂਜੀ ਠੀਕ ਹੈ ਉਹ ਪਹਿਲਾਂ ਆਪਾਂ ਕੱਲ੍ਹ ਨਾਲੋਂ ਅੱਜ ਵਧਿਆ ਆ ਪਾਣੀ ਕੱਲ੍ਹ ਨਾਲੋਂ ਅੱਜ ਵਧਿਆ ਭਾਜੀ ਹਾਂਜੀ ਕਿੰਨੇ ਕੁ ਫੁੱਟ ਵਧਿਆ ਪਣੀ ਅੱਜ ਪਾਣੀ ਆ ਗਈ ਇਹਨਾਂ ਨੇ 70 ਕਿ 70 ਕਿੱਤੇ ਕੱਢਿਆ ਹੀ ਪਾਣੀ अच्छा हां जी 70 ਕੀ ਸਿਕ ਹਾਂ ਜੀ ਓਕੇ ਤੇ ਆ ਤੁਹਾਨੂੰ ਦਿਖਾ ਦਿਆ ਜੀ ਤੇ ਆ ਘਰ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਆ ਘਰ ਆ ਤੇ ਆ ਪਾਣੀ ਆਇਆ ਹੋਇਆ ਜੀ ਤੇ ਬਿਲਕੁਲ ਨਾਲ ਹੀ ਘਰ ਦੇ ਪਣੀ ਜਿਹੜਾ ਹੈਗਾ ਆ ਆ ਚੁੱਕਿਆ ਹੈ ਤੇ ਭਾਈ ਹੁਣ ਸਾਰਾ ਦਰਿਆ ਇੱਥੇ ਤੱਕ ਪਾਣੀ ਆ ਪੜੀ ਹਾਂ ਜੀ ਹਾਂ ਜੀ ਪਾਣੀ ਦਰਿਆ ਦਾ ਵੀ ਬੜਾ ਦਰਿਆ ਦਾ ਹੀ ਪਾਣੀ ਹੈ ਜੀ ਇਹ ਅੱਛਾ ਹਾਂ ਜੀ ਓਹੋ ਹੋ ਜਦੋਂ 12 ਘੰਟੇ ਉਸ ਪਾਣੀ ਦੇ ਬਿਲਕੁਲ ਬਰਾਬਰ ਹੋ ਗਿਆ ਸੀ ਅੱਛਾ ਮਾਸ਼ਾਓ ਫਿਰ ਚੱਲ ਗਿਆ ਅੰਦਰ ਵੜ ਗਿਆ ਸੀ ਅੱਛਾ ਉੱਪਰ ਦੀ ਚੱਲਣ ਲੱਗ ਗਿਆ ਸੀ ਪਾਣੀ ਅੱਛਾ ਇੱਥੇ ਉੱਪਰ ਘਰਾਂ ਦੇ ਵਿੱਚ ਪਾਣੀ ਚੱਲ ਪਿਆ ਹੋਸ਼ ਤਾਂ ਸਾਨੂੰ ਪਤਾ ਉਸ ਟਾਈਮ ਦਾ ਓਕੇ ਚਲੋ ਫੋਟ ਫੋਟ ਅੰਦਰ ਹੋ ਗਿਆ ਅੱਛਾ ਆਓ ਹੁਣ ਆਪਾਂ ਦਰਿਆਲੇ ਪਾਸ ਨਿਗਾ ਮਾਰੀਏ ਇੱਕ ਵਾਰੀ ਆ ਸਾਡੇ ਬੰਦ ਦਾ ਮਸਲਾ ਹਲ ਹੋ ਜਾਵੇ ਨਾ ਫਿਰ ਤਾਂ ਸਾਨੂੰ ਕਿਹੜਾ ਜੀ ਆ ਜੋੜਾ ਟੁੱਟਿਆ ਹੋਇਆ ਇਹ ਬੰਨ ਇੱਥੇ ਆ ਅੱਛਾ ਹਾਂਜੀ ਭਾਈ ਜਿਹਦਾ 19 ਦੇ ਵਿੱਚ ਹੜ ਆਇਆ ਸੀ ਹਾਂਜੀ ਹਾਂਜੀ 19 ਦੇ ਵਿੱਚ ਹੜ ਆਇਆ ਇਹ ਵੀ ਦਰਿਆ ਰੋਡ ਤੇ ਲੈ ਗਿਆ ਪਿੱਛੇ ਸੀ ਬੰਨ ਜਿਹੜਾ ਟੁੱਟਿਆ ਹਾਂਜੀ ਉਹਦੇ ਖਾਤਰ ਸਾਡੇ ਸਾਰੇ ਘਰ ਨੁਕਸਾਨ ਨੁਕਸਾਨ ਮੈਂ ਅਮਰ ਸਿੰਘ ਸਾਬਕਾ ਮੈਂਬਰ ਜ਼ਿਆਦਾ ਬ੍ਰਿੰਡਸ ਵਾਲੇ ਤੋਂ ਅੱਛਾ ਜੀ ਮੈਂ ਆ ਕੇ ਮੂਰੇ ਆਉਂਦਾ ਉਹਦੇ ਚੇਹੇਗਾ ਕਿ ਲੋਕ ਬੰਨ ਵਾਜਦੇ ਨੇ ਸਾਡਾ ਵਿਚਾਰ ਆ ਸਾਡੇ ਘਰਾਂ ਸਾਰਿਆਂ ਦਾ ਵਿਚਾਰ ਜੇ ਅਗਰ ਉਹ ਨਹੀਂ ਵੱਜਦਾ ਉਹ ਘਰ ਸਾਰੇ ਸੁਣਾੜੇ ਧਾਰ ਬਾਈ 1 ਮਿੰਟ ਬਾਈ 1 ਮਿੰਟ ਆਪਾਂ ਗੱਲ ਕਰ ਰਹੇ ਆ ਨਾ ਨਾਲ ਨਾਲ ਸਾਰਿਆਂ ਨੇ ਦੱਸਿਆ ਕਿ ਉਹ ਜਿਹੜੀ ਖੇਰ ਬਣ ਗਈ ਆ ਪਰੇ ਨੂੰ ਪਾਣੀ ਦਾ ਮਹਾਣ ਨਹੀਂ ਹੋਣਾ ਉਹ ਪਾਣੀ ਸਾਰਾ ਇੱਕ ਹੀ ਚੱਲਣਾ ਆ ਉਹ ਪਾਣੀ ਇੱਧਰ ਹੀ ਆਉਣਾ ਆ ਅੱਛਾ ਹੁਣ ਚਾਹ ਜਦੋਂ ਵੀ ਥੋੜਾ ਜਿਹਾ ਪਾਣੀ ਚੜਿਆ ਕਰਨਾ ਉਹ ਪਾਣੀ ਤੇ ਕੁੜੀਆਂ ਹਰੀ ਬਣਣੀ ਅੱਛਾ ਹੁਣ ਸਥਿਤੀ ਪਣੀ ਦੀ ਕੀ ਹੈਗੀ ਆ ਕਿੰਦਾ ਉਧਰੋਂ ਇਹੀ ਪਾਣੀ ਉਹੀ ਚੱਲ ਰਿਹਾ ਹੁਣ ਪਰੇ ਪਾਣੀ ਘਟਿਆ ਅੱਛਾ ਇਧਰੋਂ ਨਹੀਂ ਜਾਦਾ ਇਧਰੋਂ ਜਾਦਾ ਮਤਲਬ ਘਰਾਂ ਦਾ ਜਦੋਂ ਵੀ ਤੁਹਾਡਾ ਲਗਭਗ 25 ਸਾਲੀ ਹੋਵੇ 26 ਸਾਲੀ ਹੋਵੇ ਘਰਾਂ ਦਾ ਨੁਕਸਾਨ ਹੋ ਜਾਂਦਾ ਹੈ ਨਾ ਇਹ ਭਾਈ ਪਾਣੀ ਦੀ ਸਥਿਤੀ ਇੱਥੇ ਤਾਂ ਬਣੀ ਆ ਇਹ ਇੱਕ ਵਾਰੀ ਜਦੋਂ ਨਾ 19 20 ਦੇ ਵਿੱਚ ਜਦੋਂ ਹੜ੍ਹ ਆਇਆ ਸੀਗਾ ਹਾਂਜੀ دریا ਵਾਂਗ ਘਟੋ ਘਾਟ ਇਹ 100 150 ਕਿਲਾ ਦਰਿਆ ਲੈ ਗਿਆ ਬੱਚੇ ਨੀਮਾ ਪਾਸੇ ਲੈ ਗਿਆ ਖਿੱਚ ਕੇ ਲੈ ਗਿਆ ਉਹਦੇ ਕਰਕੇ ਇਹ ਨਾ ਨੀਮਾ ਏਰੀਆ ਹੋ ਗਿਆ ਤੇ ਆ ਜਿਹੜਾ ਨਾਲ ਦੇਖਿਆ ਤੇ ਨੋਜ ਸੀਗੀ ਬੰਦੀ ਨੋਜ ਤੇ ਖੜੇ ਆਪਾਂ ਹੂੰ ਹੂੰ ਉੱਥੋਂ ਨੀਵੇਂ ਦਾ ਤਾਂ ਉੱਥੋਂ ਪਾੜ ਪਾ ਗਿਆ ਉਹ ਪੂਰਾ ਪਾੜ ਵੀ ਤਕਰੀਬਨ ਮੇਰੇ ਸਾਨਾ ਬੰਦ ਹੋਣਾ ਚਾਹੀਦਾ ਇਹਦੇ ਨਾਲ ਲੋਕਾਂ ਦਾ ਉਸ ਤੱਕ ਭਲਾ ਹੋ ਸਕਦਾ ਭਲਾ ਹੋ ਸਕਦਾ ਘੇਤਾਂ ਨੂੰ ਜਾਣਾ ਘਰਾਂ ਦਾ ਨੁਕਸਾਨ ਜਿਹੜਾ ਨਹੀਂ ਹੋ ਬਚ ਜਾਊਗਾ ਉਹ ਚੀਜ਼ ਹੋਣੀ ਚਾਹੀਦੀ ਪਈ ਪ੍ਰੋਬਲਮ ਤਾਂ ਆ ਆ ਹਾਂ ਆ ਪ੍ਰੋਬਲਮਾਂ ਦੱਸੋ ਉਹ ਜਿਹੜੀ ਖਬਰ ਜਾ ਕੇ ਤੁਹਾਡੀਆਂ ਪ੍ਰੋਬਲਮਾਂ ਦਾ ਹੱਲ ਹੋਵੇ ਹਾਂਜੀ ਉਹਦਾਂ ਪਿਛਲੀ ਵੀਡੀਓ ਮੈਂ ਲਈ ਮੈਂ ਦੱਸਿਆ ਤੋਂ ਵਿੱਚ ਇੱਥੇ ਦਾ ਪਾਣੀ ਜਿਹੜਾ ਆ ਮਾਰ ਸ਼ਾਗੁਰ ਕਰੂ ਸ਼ਾਗੁਰ ਮਾਰ ਕੀਤੀ ਕਿ ਨਹੀਂ ਕੀਤੀ ਐਂ ਕਿੜਾ ਭਾਈ ਦਰਿਆ ਕੋਲੋਂ ਪਾਣੀ ਲੈ ਲੈ ਵੀ ਦਰਿਆ ਨੂੰ ਅਸੀਂ ਕਰ ਰਹੇ ਆ ਚਲੋ ਜੀ ਭਾਜੀ ਥੈਂਕ ਯੂ ਇਹ ਮੱਲੋ ਸਖਸਾ ਬੰਦ ਹੀ ਕਰਦੀ ਐ ਓਕੇ ਹਾਂਜੀ ਤੇ ਇੱਥੇ ਖੜੇ ਆ ਜੀ ਇਹ ਹੈਗਾ ਸੀ ਇੱਕ ਬੰਦ ਦੀ ਨੋਚ ਕਹਿ ਸਕਦੇ ਇਹਨੂੰ ਇਹ ਜਿਹੜੀ ਆ ਪਿੱਛੋਂ ਆ ਰਹੀ ਆ ਤੇ ਇਹ ਇੱਥੇ ਲਗਭਗ ਉਹ ਬੰਦ ਸੀ ਪਹਿਲਾਂ ਹਨਾ ਇਹ ਬਾਨ ਦੀ ਨੋਚ ਪਾਣੀ ਰੋਕਦੀ ਹੈ ਪਾਣੀ ਰੋਕਦੀ ਹੈ ਇਹ ਬਾਨ ਨੂੰ ਖਾਰਨਾ ਪਵੇ ਬਾਨ ਨੂੰ ਖਾਰਨਾ ਪਵੇ ਤੇ ਇਹ ਹੁਣ ਇਥੋਂ ਪਾਣੀ ਖਾਰ ਚੁੱਕਾ ਹੈ ਨਾ ਸਾਰਾ ਹਾਂਜੀ ਹਾਂ ਤੇ ਇਥੇ ਹੁਣ ਇਹਨਾਂ ਦੀ ਮੰਗ ਇਹ ਸਭ ਤੋਂ ਵੱਡੀ ਮੰਗ ਇਹ ਆ ਵੀ ਇਹਨੂੰ ਇੱਕ ਰੀ ਇਹਦੇ ਬਰਾਬਰ ਤੱਕ ਮਿੱਟੀ ਪਾ ਕੇ ਤੇ ਇਹਨੂੰ ਇਹ ਨੋਚ ਜਿਹੜੀ ਬੰਦ ਕਰ ਦਿੱਤੀ ਜਾਵੇ ਹਾਂਜੀ ਨੋਚ ਬਣੀ ਜਾਵੇ ਜਿਵੇਂ ਪਹਿਲਾਂ ਬਣੀ ਸੀ ਓਵੇਂ ਬਣੀ ਜਾਵੇ ਤੇ ਜਿਹੜੇ ਨਾਲ ਕੀ ਹੈ ਬਾਕੀ ਹੋਰ ਘਰਾਂ ਵਾਲੇ ਪਾਸੇ ਨੁਕਸਾਨਾ ਹੋਵੇ ਨੁਕਸਾਨਾ ਹੋਵੇ ਇਹ ਘਰਾਂ ਦਾ ਨੁਕਸਾਨ ਰੋਕਦੀ ਹੈ ਨਾਲ ਇਹ ਹਾਂਜੀ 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 ਇਹਦੇ ਨਾਲ ਇਹਦੇ ਨਾਲ ਬਹੁਤ ਬਚਾਇਆ ਜੀ ਅੱਛਾ ਬਹੁਤ ਜ਼ਿਆਦਾ ਵਿਚਾਰ ਹੈ।ਾਰੇ ਇਹਦੇ ਨਾਲ ਵਿਚਾਰ ਨਹੀਂ ਜੇ ਅਨਪੂਰ ਸ੍ਰੀ ਬਣ ਜੇ। ਓਕੇ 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 ਠੀਕ ਹੈ ਜੀ ਠੀਕ ਹੈ ਠੀਕ ਹੈ। ਚਲੋ ਠੀਕ ਹੈ ਭਾਜੀ ਥੈਂਕ ਯੂ ਸੋ ਮਚ ਜੀ। ਤੇ ਇਧਰ ਸਾਡੇ ਪੁਰਜਾਸ ਤੋਂ ਭੈਜਿੰਦੇ ਨਾਲ ਸਰਪੰਚ ਸਾਹਿਬ। ਅ ਸਰਪੰਚ ਸਾਹਿਬ ਅ ਸਧਾਰੇ ਪਿੰਡ ਖੜੇ ਆ। ਹਾਂਜੀ। ਜਿੱਥੇ ਕਿ ਲਗਭਗ ਹਰੇਕ ਤਿੰਨੀ ਸਾਲੀ ਦੋ ਤਿੰਨੀ ਸਾਲੀ ਜਿਹੜੀ ਪਾਣੀ ਦੀ ਮਾਰ ਬਹੁਤ ਵੱਡੇ ਲੈਵਲ ਤੇ ਹੁੰਦੀ ਆ। ਅ ਜਦੋਂ ਇਲੈਕਸ਼ਨ ਦੀ ਵਾਰੀ ਸੀ ਤੇ ਤੁਸੀਂ ਇੱਕ ਵਾਦਾ ਕੀਤਾ ਸੀਗਾ ਵੀ ਜੇ ਮੈਂ ਸਰਪੰਚ ਬਣ ਜਾਂਦੀ ਆ ਤਾਂ ਮੈਂ ਹਰੇਕ ਜਿਹੜੇ ਇੱਥੇ ਦੇ ਵਸਨੀਕ ਨਹੀਂ ਉਹਨਾਂ ਨੂੰ 5-5 ਮਰਲਿਆਂ ਦੇ ਮੈਂ ਪਲਾਟ ਦੇਵਾਂਗੀ ਹੁਣ ਉਹਦੇ ਬਾਰੇ ਸਾਨੂੰ ਥੋੜੀ ਜਾਣਕਾਰੀ ਦੇ ਦਿਓ ਜੀ ਹਾਂ ਜੀ ਇਹ ਨਹੀਂ ਇਹ ਬਿਲਕੁਲ ਸਹੀ ਗੱਲ ਹੈ ਜਿੱਦਾਂ ਹੁਣ ਮਤਲਬ ਪਿੰਡਾਂ ਦੇ ਵਿੱਚ ਇਲੈਕਸ਼ਨ ਸਰਪੰਚੀ ਪੰਚਾਇਤਾਂ ਦੀ ਹੋਈ ਆ ਉਹਨਾਂ ਦੇ ਵਿੱਚ ਕਾਫੀ ਸਾਰੇ ਜਿਤਾਤੀ ਚਾਰ ਕੈਂਡੀਡੇਟ ਸੀਗੇ ਸਾਰਿਆਂ ਨੇ ਆਪਣੇ ਨੇ ਸੇ ਮਰਲੇ ਕਹਿ ਸੀ ਜੇ ਮੈਂ ਆ ਮੈਂ ਪੰਜ ਮਰਲੇ ਕਹਿ ਸੀ ਕੇ ਇਹਨਾਂ ਨੂੰ ਅੱਛਾ ਜੀ ਇਹਨਾਂ ਸਾਰਿਆਂ ਨੇ ਮੇਰਾ ਮਾਨ ਰੱਖਿਆ ਮੈਨੂੰ ਸਰਪੰਚ ਬਣਾਇਆ ਆ ਤੇ ਅੱਜ ਵੀ ਮੈਂ ਇਸ ਗੱਲ ਤੇ ਬਹੁਤ ਮਤਲਬ ਫੁੱਲ ਚੜਾਉਣ ਨੂੰ ਤਿਆਰ ਬੈਠੀ ਆ ਕਿ ਮੈਂ ਇਹਨਾਂ ਦੇ ਪੰਜ ਪੰਜ ਮਰਲੇ ਜਿਹੜੇ ਹੈਗੇ ਉਹਨਾਂ ਦਾ ਬਹੁਤ ਛੇਤੀ ਅਰੇਂਜਮੈਂਟ ਕਰਕੇ ਦੇਵਾਉਂਗੀ ਅੱਛਾ ਪਹਿਲੀ ਇੱਕ ਚੀਜ਼ ਹੋਰ ਮੈਂ ਗੱਲ ਕਰ ਲਾਂ ਤੁਹਾਡੇ ਪਿੰਡ ਦੇ ਵਿੱਚ ਨਾ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਲਗਭਗ ਕਹਿੰਦੇ ਕਬਜ਼ੇ ਵਿੱਚ ਹੀ ਆ ਕਿਸੇ ਦੇ ਕੋਲ ਮਤਲਬ ਹੈ ਨਹੀਂ ਅੱਛਾ ਉਹਦੇ ਵਿੱਚ ਤਾਂ ਕੁਝ ਸਵਾਲ ਉੱਠਦੇ ਸੀਗੇ ਵੀ ਜਿਹੜੇ ਪਿੰਡ ਦੇ ਵਸਨੀਕ ਨੇ ਉਹਨਾਂ ਕੋਲੋਂ ਜ਼ਮੀਨ ਨ ਅਜਾ ਤੁਸੀਂ ਇਹ ਮੁੱਦਾ ਮੈਡਮ ਕੋਲ ਵੀ ਲੈ ਕੇ ਗਿਆ ਸੀ ਤੇ ਮੈਡਮ ਨੇ ਇਹਦੇ ਬਾਰੇ ਕੀ ਕਿਹਾ ਸੀਗਾ ਵੀ ਮੈਡਮ ਨੇ ਏ ਕਿਆ ਸੀਗਾ ਮੈਨੂੰ ਵੀ ਜਿੱਤਾ ਹੁਣ ਮੇਰੇ ਪਿੰਡ ਦੇ ਵਿੱਚ ਬਹੁਤ ਗਰੀਬ ਜੰਤਾ ਆ ਬਹੁਤ ਬੇਗਵੜ ایرিয়া ਪੈਂਦਾ ਮੇਰਾ ਪਿੰਡ ਇਹਨਾਂ ਦੇ ਵਿੱਚ ਇਹ ਆ ਵੀ ਜਿਹੜੇ ਮੇਰੇ ਪਿੰਡ ਦੇ ਕੋਲ ਦੋ ਖੇਤ ਆ ਜਾਂ ਤਿੰਨ ਖੇਤ ਆ ਜਾਂ ਆਈ ਥਿੰਕ ਖੇਤ ਡੇਢ ਖੇਤ ਵਾਲੇ ਵੀ ਹੈਗੇ ਆ ਜਿਨ੍ਹਾਂ ਦਾ ਗੁਜ਼ਾਰਾ ਸਿਰਫ ਮੇਰੇ ਪਿੰਡ ਵਾਲਿਆਂ ਦਾ ਉਸੇ ਜ਼ਮੀਨ ਤੇ ਹੀ ਹੈ ਕੋਈ ਇੱਥੇ ਸਰਕਾਰੀ ਨੌਕਰੀ ਨਹੀਂ ਹੈਗੀ ਇਹਨਾਂ ਨੂੰ ਕੁਝ ਮਤਲਬ ਕੋਈ ਵੱਡੀ ਵੱਡੀ ਸਹੂਲਤ ਨਹੀਂ ਹੈਗੀ ਕੁਝ ਵੀ ਤੇ ਮੈਡਮ ਨੇ ਵੀ ਮੈਨੂੰ ਐਮਐਲਏ ਸਾਹਿਬ ਨੇ ਬਹੁਤ ਮਤਲਬ ਪ੍ਰੋਸਸ ਦਵਾਇਆ ਸਿੱਧਾ ਉਹਨਾਂ ਨੇ ਕਿਹਾ ਆ ਵੀ ਜਿਹੜੀਆਂ ਛੋਟੀ ਜ਼ਮੀਨਾਂ ਵਾਲੇ ਹੈਗੇ ਜ਼ਿਮੀਂਦਾਰ ਜਿਹੜੇ ਦੋ ਨੀ ਛੜਿਆ ਜਾਵੇਗਾ ਉਹਨਾਂ ਦੀ ਜ਼ਮੀਨਾਂ ਉਹਨਾਂ ਦੇ ਕੋਲ ਹੀ ਰਹਿਣਗੀਆਂ ਤੇ ਜਿਹੜੇ ਬਾਹਰਲੇ ਬੰਦੇ ਜਿਨ੍ਹਾਂ ਦੇ ਕੋਲ 40 50 50 ਖੇਤ ਇੱਥੇ ਮੇਰੇ ਜਿਵੇਂ ਪਿੰਡ ਦੇ ਵਿੱਚ ਜ਼ਮੀਨਾਂ ਹੈਗੀਆਂ ਆ ਉਹਨਾਂ ਕੋਲੋਂ ਅਸੀਂ ਪੰਚਾਇਤ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਮੀਨਾਂ ਜਿਹੜੀਆਂ ਆ ਅਸੀਂ ਛਡਾਵਾਂਗੇ ਤੇ ਆਪਦੇ ਪਿੰਡ ਲਈ ਅਸੀਂ ਹੋਰ ਚੀਜ਼ਾਂ ਜਿਹੜੀਆਂ ਆ ਆਪਦੇ ਆਪਣੇ ਪਿੰਡ ਲਈ ਅਸੀਂ ਰੱਖਾਂਗੇ ਮਤਲਬ ਕਲੀਅਰ ਕਰ ਲਵਾਂ ਵੀ ਜਿਹੜੇ ਪਿੰਡ ਦੀਆਂ ਤੁਹਾਡੀਆਂ ਜ਼ਮੀਨਾਂ ਨੇ ਪਿੰਡ ਦੇ ਲੋਕਾਂ ਦੇ ਕੋਲ ਜ਼ਮੀਨਾਂ ਨੇ ਉਹ ਨਹੀਂ ਛੜਾਈਆਂ ਜਾਣਗੀਆਂ ਇਹ ਇਹ ਮੈਂ ਵੀ ਆਪਦੇ ਪਿੰਡ ਨੂੰ ਇੱਕ ਸਰਪੰਚ ਹੋਣ ਦੇ ਨਾਤੇ ਔਰ ਮੈਡਮ ਇੰਦਰਜੀਤ ਕੋਰ ਮਾਨ ਜੀ ਜਿਹ ਉਹਨਾਂ ਨੇ ਵੀ ਸਾਨੂੰ ਪ੍ਰਸਤਾਵ ਦਵਾਇਆ ਆ ਵੀ ਉਹ ਜ਼ਮੀਨਾਂ ਨਹੀਂ ਲਈਆਂ ਜਾਣਗੀਆਂ ਇਹਨਾਂ ਕੋਲੋਂ ਇਹ ਜਿਹੜੀਆਂ ਦੋ ਦੋ ਧਾਈ ਧਾਈ ਖੇਤ ਜ਼ਮੀਨਾਂ ਇਹ ਇਹਨਾਂ ਦੇ ਕੋਲ ਹੀ ਰਹਿਣਗੀਆਂ ਬਟ ਜਿਹੜੇ ਬਾਹਰਲੇ ਬੰਦੇ ਹੈਗੇ ਜਿਨ੍ਹਾਂ ਕੋਲ 50 ਖੇਤ 60 ਖੇਤ ਬਾਹਰਲੇ ਬੰਦੇ ਜਮੀਨ ਇਥੇ ਜ਼ਮੀਨਦਾਰੀ ਕਰਦੇ ਜਿਵੇਂ ਮੰਨ ਲਓ ਤਲਵੰਦ ਦੇ ਵੀ ਕੁਝ ਲੋਕ ਨੇ ਬਾਹਰਲੇ ਬੰਦੇ ਵੀ ਕੁਝ ਹੈਗੇ ਕੁਝ ਹੋਰ ਬਾਹਰਲੇ ਜੋ ਵੇਚੀਆਂ ਵੀ ਗਈਆਂ ਆ ਜ਼ਮੀਨਾਂ ਉਹ ਜ਼ਮੀਨਾਂ ਆਉਣ ਵਾਲੇ ਸਮੇਂ ਦੇ ਵਿੱਚ ਛੜਾਈਆਂ ਜਾਣਗੀਆਂ ਤੇ ਉਹ ਸਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਉਹ ਚੀਜ਼ਾਂ ਦਾ ਪਿੰਡ ਦੇ ਵਿੱਚ ਹੀ ਫਾਇਦਾ ਲਿਆ ਜਾਵੇਗਾ ਮੇਰੇ ਪਿੰਨ ਵਾਲਿਆਂ ਨੂੰ ਮੋਟੀਆਂ ਕਦੀ ਗੱਲ ਫੇ ਦੁਬਾਰਾ ਪ ਵੀ 올ਡੇ ਪਲਾਟਾਂ ਦੀ ਜਿਹੜੀ ਹੈਗੀ ਆ ਉਹ ਕਦੋਂ ਤੱਕ ਉਹ ਇਹ ਰੱਖਣ ਵੀ ਆਸ ਰੱਖਣ ਵੀ ਸਾਨੂੰ ਪੰਜ-ਪੰਜ ਮਰਲੇ ਜਿਹੜੇ ਹੈਗੇ ਉਹ ਮਿਲ ਜਾਣਗੇ ਆ ਦੇਖੋ ਗੱਲ ਇਦਾਂ ਆ ਵੀ ਜਿੱਦਾਂ ਹੁਣ ਜੇ ਤਾਂ ਅਸੀਂ ਬਹੁਤ ਛੇਤੀ ਇਸ ਕੋਸ਼ਿਸ਼ ਇਤ ਵਿੱਚ ਅਸੀਂ ਹੈਗੇ ਆ ਵੀ ਅਸੀਂ ਪਹਿਲਾਂ ਤਾਂ ਬਹੁਤ ਉੱਚੀ ਜਗ੍ਹਾ ਤੇ ਜਿੱਦਾਂ ਜ਼ਮੀਨ ਦਾ ਪਤਾ ਕਰਦੇ ਫਿਰ ਜੇ ਤਾਂ ਸਾਨੂੰ ਉੱਥੇ ਬਹੁਤ ਛੇਤੀ ਜ਼ਮੀਨ ਮਿਲ ਜਾਂਦੀ ਆ ਇਹਨਾਂ ਦੇ ਰਹਿਣ ਨੂੰ ਪੰਜ-ਪੰਜ ਮਰਲੇ ਚ ਉਹ ਇਹਨਾਂ ਨੂੰ ਕਹਿ ਗਿਆ ਫਿਰ ਤਾਂ ਬਹੁਤ ਵੈਲੇ ਨੂੰ ਘੁੱਟਾ ਅਗਰ ਨਹੀਂ ਤਾਂ ਫਿਰ ਬਹੁਤ ਛੇਤੀ ਇਸੇ ਸਾਲ ਦੇ ਵਿੱਚ ਇਹਨਾਂ ਨੂੰ ਮੇਰੇ ਕੋਲ ਜ਼ਮੀਨ ਪੰਚਾਇਤੀ ਹੈਗੀ ਹੈ ਉਹਨਾਂ ਦੇ ਵਿੱਚ ਇਹਨਾਂ ਕੋਲ ਇੱਕ ਛੋਟਾ ਬੁਰਜ ਦੇ ਨਾਮ ਤੇ ਇਹਨਾਂ ਨੂੰ ਮੈਂ ਸਾਰਿਆਂ ਨੂੰ ਉੱਤੇ 5-5 ਮਰਲਿਆਂ ਦਾ ਪਲਾਟ ਕੱਟ ਕੇ ਦੇਦਾ ਹਾਂ ਓਕੇ ਬਾਜਵਾ ਅੱਛਾ ਭੈ ਜੀ ਇੱਕ ਚੀਜ਼ ਹੋਰ ਆ ਵੀ ਇੱਥੇ ਨਾ ਇੱਕ ਜਦੋਂ ਅਸੀਂ ਆਸ-ਪਾਸੇ ਨੂੰ ਜਾਂਦੇ ਹਾਂ ਤੇ ਇੱਕ ਨੋਚਾਂ ਬੰਦੀ ਜਿਹੜੀ ਟੁੱਟੀ ਹੋਈ ਆ ਉਹਨਾਂ ਦੀ ਇੱਕ ਮੰਗ ਜ਼ਰੂਰੀ ਆ ਵੀ ਉਹ ਜਿਹੜੀ ਨੋਜ ਨੂੰ ਭਰ ਦਿੱਤਾ ਜਾਵੇ ਤੇ ਜਿਹਦੇ ਨਾਲ ਹੈਗਾ ਵੀ ਉਹ ਸਾਡੇ ਘਰਾਂ ਦਾ ਨੁਕਸਾਨ ਹੋਣ ਤੋਂ ਬਚੂਗਾ ਕੀ ਉਹ ਉਹਦੀ ਪਰਪਾਈ ਹੋ ਸਕਦੀ ਨਹੀਂ ਪਰਪਾਈ ਹੋ ਸਕਦੀ ਆ ਕੋਈ ਗੱਲ ਨਹੀਂ ਆਪਣੀ ਐਮਐਲਏ ਸਾਹਿਬ ਨਾਲ ਵੀ ਮੈਂ ਇਸ ਚੀਜ਼ ਮੁੱਦੇ ਤੇ ਗੱਲ ਕਰੂੰਗੀ ਤੇ ਬਾਕੀ ਅਸੀਂ ਪੰਚਾਇਤ ਵਾਲੇ ਸਾਰੇ ਇਹਨਾਂ ਦੇ ਨਾਲ ਖੜੇ ਆ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ ਬਹੁਤ ਸਪੋਰਟ ਦੇ ਵਿੱਚ ਖੜੇ ਆ ਇਹਨਾਂ ਦੇ ਤੇ ਇਹਨਾਂ ਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਆਣ ਦਿੱਤੀ ਜਾਵੇਗੀ ਉਹ ਚੀਜ਼ ਵੀ ਇਹਨਾਂ ਦੀ ਮਸਲਾ ਹੱਲ ਹੋਊਗਾ ਬੈਠੀ ਦੇਖ ਲੋ ਲਾਰਾ ਨਾ ਹੋਵੇ ਵੀ ਦੇਖ ਲੋ ਨਹੀਂ ਲਾਰਾ ਨਹੀਂ ਕਿਉਂਕਿ ਬਾਅਦ ਚ ਖਬਰ ਵੀਡੀਓ ਤੇ ਚਲਣੀ ਆ ਹਨਾ ਕਿਉਂਕਿ ਕੋਈ ਸਰਪੰਚ ਪੰਜ ਲਾਰੇ ਲਾ ਜਾਂਦੇ ਆ ਬਾਅਦ ਵਿੱਚ ਲੱਭਦੇ ਨਹੀਂ ਹੈਗੇ ਨਹੀਂ ਨਹੀਂ ਅਸੀਂ ਲਾਰੇ ਨਹੀਂ ਲਾ ਜਾਣੇ ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਹੀ ਰਹਿਣਾ ਆ ਪੰਚੇਤਾਂ ਨੇ ਤਾਂ ਆਉਂਦੇ ਜਾਂਦੇ ਰਹਿਣਾ ਆ ਅਸੀਂ ਇੱਥੇ ਹੀ ਰਹਿਣਾ ਆ ਇਹਨਾਂ ਦੇ ਮੱਥੇ ਲੱਗਦੇ ਹੀ ਰਹਿਣਾ ਆ ਤੇ ਅਸੀਂ ਇਹਨਾਂ ਦੀ ਇਹ ਚੀਜ਼ ਵੀ ਬਹੁਤ ਛੇਤੀ ਅਸੀਂ ਮੰਗ ਇਹਨਾਂ ਦੀ ਕੋਈ ਗੱਲ ਮਤਲਬ ਜੀ ਕਹਿ ਸਕਦੇ ਆ ਆਉਣ ਵਾਲੇ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਇਹ ਆਪਣੇ ਘਰ ਦਾ ਜਿਹੜਾ ਉੱਥੇ ਆਪਣਾ ਜਿਹੜਾ ਇੱਕ ਨਵਾਂ ਸੁਪਨਾ ਲੈ ਸਕਦੇ ਹਾਂ ਜੀ ਸੁਪਨਾ ਲੈ ਸਕਦੇ ਚਲੋ ਥੈਂਕ ਯੂ ਸੋ ਮੱਚ ਜੀ ਐਮਐਲ ਸਾਹਿਬ ਸਰ ਜੀ ਤਾਂ ਮਾਨ ਵੀ ਸਾਡੇ ਕੋਲ ਆਈ ਸੀ ਉਹ ਵੀ ਸਾਨੂੰ ਕਹਿ ਕੇ ਗਈ ਸੀ ਵੀ ਅਸੀਂ ਉਤੀ ਸਾਰੇ ਤੁਹਾਨੂੰ ਜਰੂਰ ਪਹੁੰਚਾਵਾਂਗੇ ਅੱਛਾ ਜੀ ਤੇ ਅੱਜ ਅੱਜ ਨਹੀਂ ਚਲੋ ਜੀ ਅੱਜ ਅੱਜ ਸਰਪੰਚ ਸਾਹਿਬ ਤੁਹਾਡੇ ਕੋਲ ਮੌਜੂਦ ਨੇ ਤੁਹਾਡੇ ਪਿੰਡ ਦੇ ਜਿਨ੍ਹਾਂ ਨੇ ਜਿਨ੍ਹਾਂ ਨੇ ਵਾਦਾ ਕੀਤਾ ਸੀ ਹੁਣ ਇਹਨਾਂ ਨੇ ਕਹਿਤਾ ਵੀ ਅਸੀਂ ਬੜੀ ਜਲਦੀ ਤੁਹਾਨੂੰ ਜਿਹੜੇ ਉੱਚੇ ਜਗ੍ਹਾ ਤੇ ਲੈ ਜਾਣਾ ਹਾਂ ਜੀ ਨਾਲ ਉਹ ਵੀ ਹੈਲਪ ਕਰੇ ਨਾ ਇਹਨਾਂ ਦੇ ਨਾਲ ਅੱਛਾ ਜੀ ਹਾਂ ਜੀ ਮੈਡਮ ਦੇਖ ਲਓ ਹੁਣ ਮੈਡਮ ਨੂੰ ਕਹੋ ਵੀ ਹੈਲਪ ਕਰਨ ਨਾਲ ਨਹੀਂ ਐਮਐਲਏ ਸਾਹਿਬ ਮੇਰੇ ਨਾਲ ਹੀ ਆ ਮੇਰੇ ਪੂਰੇ ਸਪੋਰਟੇ ਚ ਆ ਐਮਐਲਏ ਸਾਹਿਬ ਵੀ ਇਹਨਾਂ ਦੇ ਦੁੱਖ ਦਰਦ ਨੂੰ ਉਹਨਾਂ ਨੂੰ ਬਹੁਤ ਜਾਣੂ ਹੈ ਤੇ ਉਹਨਾਂ ਨੇ ਮੈਨੂੰ ਹਰੇਕ ਵਾਰੀ ਪੁੱਛਦੇ ਰਹਿੰਦੇ ਹੁੰਦੇ ਆ ਵੀ ਸਦਾਰੇ ਦੀ ਬੀਬੀਆਂ ਦਾ ਹਾਲਚਾਲ ਸਦਾਰੇ ਦਾ ਹਾਲਚਾਲ ਆ ਸਵੇਰੇ ਵੀ ਮੇਰੀ ਐਮਐਲਏ ਸਾਹਮਣੇ ਗੱਲ ਹੋਈ ਆ ਮੈਮ ਤੁਸੀਂ ਇੱਕ ਮਤੇ ਦੀ ਕਰ ਇੱਕ ਵੀ ਗੱਲ ਕੀਤੀ ਵੀ ਜਲਦੀ ਮਤਾ ਸੀ ਪਾਲਣਾ ਆ ਜਿਹੜਾ ਸੀ ਉਹ ਮੈਡਮ ਨੇ ਤੁਹਾਨੂੰ ਕਿਹਾ ਸੀ ਕਿਉਂਕਿ ਇਹ ਪੰਜ ਪੰਜ ਮਰਲਿਆਂ ਨੂੰ ਲੈ ਕੇ ਹਾਂਜੀ ਹਾਂਜੀ ਜੀ ਅਸੀਂ ਉਹ ਵੀ ਬਹੁਤ ਛੇਤੀ ਪਾਲਣਾ ਆ ਜਿੱਦਾਂ ਹੁਣ ਮਤਲਬ ਮੈਂ ਇਹਨਾਂ ਨੂੰ ਵਾਦਾ ਕੀਤਾ ਹੀ ਆ ਪੰਜ ਪੰਜ ਮਰਲਿਆਂ ਦਾ ਤੇ ਉਹ ਵੀ ਬਹੁਤ ਛੇਤੀ ਅਸੀਂ ਇੱਕ ਪੰਚਾਇਤੀ ਮਤਾ ਬਾਹ ਦੇਣਾ ਆ ਇਹਨਾਂ ਨੂੰ ਪੰਜ ਪੰਜ ਮਰਲੇ ਜਿਹੜੇ ਉੱਥੇ ਦੇ ਕੇ ਤੇ ਇਹਨਾਂ ਨੂੰ ਉੱਥੇ ਵਸਾਇਆ ਜਾਏ ਭਾਜੀ ਕਿੰਨੇ ਘਰ ਅਤੇ ਆਈ ਥਿੰਕ ਹੈਗੇ ਆ 30 ਤੋਂ 35 ਕਰ ਹੈਗੇ 30 ਤੋਂ 35 ਕਰ ਮਤਲਬ ਜਿੰਨੇ ਮੈਂ ਕਹਿ ਸਕਦਾ ਜਿੰਨੇ ਵੀ ਸੰਧਾਰੇ ਚ ਨੀਵੇਂ ਜਗ੍ਹਾ ਤੇ ਰਹਿ ਰਹੇ ਨੇ ਸਾਰਿਆਂ ਨੂੰ ਉੱਚੀ ਜਗ੍ਹਾ ਮਿਲ ਜੇਗੀ ਸਾਰਿਆਂ ਨੂੰ ਉੱਚੀ ਜਗ੍ਹਾ ਚਲੋ ਜੀ ਉਮੀਦ ਕਰਦੇ ਆ ਜੀ ਬੜੀ ਜਲਦੀ ਬੇਬੇ ਤੁਹਾਡਾ ਘਰ ਦਾ ਸੁਪਨਾ ਪੂਰਾ ਹੋਵੇ ਤੁਸੀਂ ਹਮੇਸ਼ਾ ਜਿਹੜੀ ਹੜ ਦੀ ਮਾਰ ਦੇ ਵਿੱਚ ਰਹਿੰਦੇ ਹੋ ਤੇ ਉਹ ਸ਼ਾਇਦ ਤੁਸੀਂ ਤੁਹਾਡੇ ਕਿਤੇ ਹੜ ਦੇ ਵਿੱਚੋਂ ਤੁਸੀਂ ਨਿਕਲ ਕੇ ਕਿਤੇ ਚੰਗੀ ਜਗ੍ਹਾ ਤੇ ਬੈਠੋ ਤੁਸੀਂ ਵੀ ਸੇਫ ਹੋਵੋ ਇਸ ਚੀਜ਼ ਚੰਗਾ ਬੀਬੀ